ਭਾਰਤ।
ਡਾਕਟਰ ਸਾਹਿਬ, ਭਾਰਤ ਭੂਸ਼ਣ ਆਸ਼ੂ ਨੂੰ ਵਿਜੀਲੈਂਸ ਦੇ ਐਸਐਸਪੀ ਨੇ ਜਿਹੜਾ ਸੰਮਨ ਭੇਜਿਆ ਸੀ, ਉਹਨੂੰ ਸਸਪੈਂਡ ਕਰਤਾ ਗਿਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਗੱਲ ਇਹ ਆ ਕਿ ਇਹ ਖੇਡਾਂ ਖੇਡ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਵੰਤ ਮਾਨ ਜੀ ਕਹਿੰਦੇ ਹੈ ਕਿ ਮੇਰੇ ਦਫ਼ਤਰ ਨੂੰ ਤੇ ਪਤਾ ਹੀ ਨਹੀਂ ਕਿ ਭਾਰਤ ਭੂਸ਼ਣ ਆਸ਼ੂ ਨੂੰ ਸੰਮਨ ਕਰ ਦਿੱਤਾ ਗਿਆ ਹੈ। ਭਗਵੰਤ ਮਾਨ ਜੀ, ਤੁਹਾਡੀ ਬੁੱਕਲ ਦੇ ਵਿੱਚ ਚੋਰ, ਕਿਉਂਕਿ ਤੁਹਾਡੀ ਕੁਰਸੀ ਦੇ ਉੱਪਰ ਕੋਈ ਹੋਰ ਬਿਰਾਜਮਾਨ ਹੈ। ਦਿੱਲੀ ਵਾਲਿਆਂ ਦਾ ਕਬਜ਼ਾ ਹੈ, ਇਹ ਚਲਾ ਰਹੇ ਹੈ ਦਿੱਲੀ ਵਾਲੇ, ਤੁਹਾਨੂੰ ਤੇ ਕਿਸੇ ਗੱਲ ਦੀ ਖਬਰ ਹੀ ਨਹੀਂ। ਔਰ ਹੈਰਾਨਗੀ ਇਸ ਗੱਲ ਦੀ ਹੈ ਕਿ ਜਿਸ ਤਰੀਕੇ ਦੇ ਨਾਲ ਪਰੇਸ਼ਾਨ ਕਰਨ ਵਾਸਤੇ ਕੇਜਰੀਵਾਲ ਦੀਆਂ ਟੀਮਾਂ, ਦਿੱਲੀ ਦੀਆਂ ਟੀਮਾਂ ਇੱਥੇ ਆ ਕੇ ਸਰਕਾਰ ਤੇ ਦਬਾਅ ਪਾ ਰਹੀਆਂ। ਹੁਣ ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕਰਤਾ ਗਿਆ ਹੈ। ਇਹ ਭਗਵੰਤ ਮਾਨ ਮਾਫੀ ਮੰਗੇ, ਭਗਵੰਤ ਮਾਨ ਅਸਤੀਫਾ ਦੇਵੇ, ਕਿਉਂਕਿ ਭਗਵੰਤ ਮਾਨ ਦੇ ਵੱਸ 'ਚ ਕੋਈ ਨਹੀਂ, ਇਹ ਸਰਕਾਰ ਨੂੰ ਕੋਈ ਹੋਰ ਚਲਾ ਰਿਹਾ ਹੈ।